ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾ। ਸਿਮਰਉ ਆਪਣਾ ਸਾਈ, ਦਿਨ ਸੁਰੈਨ ਸਦ ਧਿਆਈ। ਸਦ ਪੋਲਾ ਕਹਿਣਾ ਜੀ, ਸਦਾ ਹੀ ਭਾਵ ਹੈ ਇਸ ਦਾ, ਸੱਦ ਨਹੀਂ ਕਹਿਣਾ, ਸਦ। ਹਾਥ ਦੇ ਜਿਨ ਰਾਖੇ, ਹਰ ਨਾਮ ਮਹਾਰਸ ਚਾਖੇ। ਹਾਥ ਦੇ, ਦੱਦੇ ਤੇ ਲਾਵਾਂ ਤਾਂ ਆਪਾਂ ਬੋਲ ਦਿੰਦੇ ਹਾਂ, ਈੜੀ ਦੀ ਸਿਹਾਰੀ ਰਹਿ ਜਾਂਦੀ ਕਈ ਵਾਰੀ, ਦੇ ਜਾਂ ਦੇ ਕਹਿ ਦਿੰਦੇ ਹਾਂ। ਦੇ ਨਾਮ ਮਹਾਰਸ, ਨਾਮ ਮਹਾ, ਦੋਵੇਂ ਸ਼ਬਦ ਵੱਖ-ਵੱਖ ਪੜ੍ਹਨੇ ਆ, ਨਾਮ ਮਹਾ ਨਹੀਂ ਕਹਿਣਾ, ਨਾਮ ਮਹਾ। ਆਪਣੇ ਗੁਰ ਉਪਰ ਕੁਰਬਾਨ, ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਜੀਅ ਹੋਏ ਮਿਹਰਬਾਨ ਰਹਾਉ। ਜੀਅ ਹੋਏ, ਜੀਅ ਆੜਾ ਮੁਕਤਾ ਬੋਲਣਾ, ਜੀ ਨਹੀਂ ਕਹਿਣਾ, ਜੀ ਨੂੰ ਲੰਮਾ ਬੋਲਣਾ, ਜੀ ਹੋਏ, ਹਾਹੇ ਤੇ ਹੋੜਾ ਜੀ ਹੋਏ, ਹੋਏ ਨਹੀਂ ਕਹਿਣਾ, ਫਿਰ ਹਾਹੇ ਨੂੰ ਔਂਕੜ ਬਣ ਜਾਂਦੀ ਹੈ, ਹੋਏ ਹੋਏ। ਮਿਹਰਬਾਨ, ਮਿਹਰ, ਹਾਹਾ ਪੂਰਾ ਤੇ ਮੰਮੇ ਨੂੰ ਸਿਹਾਰੀ, ਇਹ ਲਾਵਾਂ ਨਹੀਂ ਬਣਾਉਣਾ, ਹਾਹੇ ਦਾ ਆੜਾ ਨਾ ਬਣੇ, ਮਿਹਰਬਾਨ ਨਹੀਂ ਕਹਿਣਾ, ਮਿਹਰਬਾਨ। ਨਾਨਕ ਜਨ ਸਰਨਾਈ, ਜਿਨ ਪੂਰਨ ਪੈਜ ਰਖਾਈ। ਸਗਲੇ ਦੂਖ ਮਿਟਾਈ, ਸੁਖ ਭੁੰਚਹੁ ਮੇਰੇ ਭਾਈ। ਭੁੰਚਹੁ, ਹਾਹੇ ਦੀ ਔਂਕੜ, ਭੁੰਚੋ ਨਹੀਂ ਕਹਿਣਾ, ਭੁੰਚਹੁ। ਸੋਰਠ ਮਹੱਲਾ ਪੰਜਵਾ। ਸੁਨਹੁ ਬੇਨੰਤੀ ਠਾਕੁਰ ਮੇਰੇ, ਜੀਅ ਜੰਤ ਤੇਰੇ ਧਾਰੇ। ਸੁਨਹੁ, ਹਾਹੇ ਔਂਕੜ, ਸੁਨੋ ਨਹੀਂ ਕਹਿਣਾ, ਠਾਕੁਰ ਕੱਕੇ ਦੀ ਔਂਕੜ ਪੜ੍ਹਨੀ ਹੈ ਜੀ, ਆੜਾ ਮੁਕਤਾ ਬੋਲਣਾ ਜੀ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ।
ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਸਮਰੱਥ ਰਾਰੇ ਤੇ ਅਧਕ ਲਾਉਣੀ ਆ, ਸਮਰੱਥ ਨਹੀਂ ਕਹਿਣਾ, ਸਮਰੱਥ। ਪਹਿਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਮੇਲੇ ਕੱਸ ਕੇ ਕਹਿਣਾ, ਮੇਲੇ ਨਹੀਂ ਕਹਿਣਾ, ਮੇਲੇ ਪ੍ਰਗਟ। ਰਾਰਾ ਅੱਧਾ ਪੜ੍ਹਨਾ, ਪ੍ਰਗਟ ਨਹੀਂ ਕਹਿਣਾ, ਪ੍ਰਗਟ। ਸੋਰਠ ਮਹੱਲਾ ਪੰਜਵਾ। ਜੀ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ। ਵਸ ਵਾਵੇ ਤੇ ਅਧਕ ਲਾਉਣੀ ਹੈ ਜੀ। ਅੰਗੀਕਾਰ ਕੀਓ ਪ੍ਰਭ ਆਪਣੇ, ਭਵ ਨਿਧ ਪਾਰ ਉਤਾਰੇ। ਸੰਤਨ ਕੇ ਕਾਰਜ ਸਗਲ ਸਵਾਰੇ, ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਪੂਰਨ ਖਸਮ ਹਮਾਰੇ। ਰਹਾਉ। ਆਉ ਬੈਠ ਆਦਰ ਸਭ ਥਾਈ, ਊਨ ਨਾ ਕਤਹੂੰ ਬਾਤਾ। ਥਾਈ ਊਨ ਨਾ, ਦੋਏ ਸ਼ਬਦ ਵੱਖ ਵੱਖ ਪੜ੍ਹਨੇ ਹਨ ਜੀ, ਊਨ ਨਹੀਂ ਕਹਿਣਾ, ਊਨ ਨਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਸੋਰਠ ਮਹੱਲਾ ਨਾਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਰੇ ਮਨ RAM ਸਿਓ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ, ਅਰ ਗਾਉ ਰਸਨਾ ਗੀਤ। ਰਹਾਉ। ਸੁਨੋ ਊੜੇ ਦੀ ਔਂਕੜ ਪੜ੍ਹਨੀ ਹੈ, ਸਰਵਨ ਰਾਰਾ ਅੱਧਾ ਬੋਲਣਾ, ਸਰਵਨ ਨਹੀਂ ਕਹਿਣਾ, ਸਰਵਨ। ਕਰ ਸਾਧ ਸੰਗਤ ਸਿਮਰ ਮਾਧੋ, ਹੋਹਿ ਪਤਿਤ ਪੁਨੀਤ। ਹੋਹਿ, ਹੋਹੇ ਨਹੀਂ ਕਹਿਣਾ, ਹੋਹਿ ਪਤਿਤ, ਪਤਿਤ ਨਹੀਂ ਕਹਿਣਾ, ਪਤਿਤ। ਕਾਲ ਬਿਆਲ ਜਿਉ ਪਰਿਓ ਡੋਲੈ, ਮੁਖ ਪਸਾਰੇ ਮੀਤ।
ਆਜ ਕਾਲ ਫੁਨ ਤੋਹਿ ਗਰਸ ਹੈ, ਸਮਝ ਰਾਖੋ ਚੀਤ। ਆਜ ਕਾਲ, ਅੱਜ ਜਾਂ ਕੱਲ, ਕਾਲ ਨਹੀਂ ਕਹਿਣਾ ਇਹਨੂੰ, ਕਾਲ ਗ੍ਰਸ ਹੈ, ਗਰਸ ਨਹੀਂ ਕਹਿਣਾ, ਗ੍ਰਸ। ਕਹੈ ਨਾਨਕ RAM ਭਜ ਲੈ, ਜਾਤ ਅਵਸਰ ਬੀਤ। ਭਜ ਲੈ, ਭਜਨ ਕਰ ਲਾ, ਭੱਜ ਨਹੀਂ ਕਹਿਣਾ, ਭਜ। ਸੋਰਠ ਮਹੱਲਾ ਨਾਵਾਂ। ਮਨ ਕੀ ਮਨ ਹੀ ਮਾਹਿ ਰਹੀ, ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਹੀ ਰਹਾਉ। ਰਹੀ ਗਹੀ, ਹਾਹੇ ਪੂਰੇ ਰਹੀ ਗਈ ਨਹੀਂ ਕਹਿਣਾ, ਰਹੀ ਗਹੀ ਹਰ ਭਜੇ, ਭੱਜੇ ਨਹੀਂ ਕਹਿਣਾ, ਭਜੇ ਪੋਲਾ ਕਹਿਣਾ ਜੀ। ਦਾਰਾ ਮੀਤ ਪੂਤ ਰਥ ਸੰਪਤ, ਧਨ ਪੂਰਨ ਸਭ ਮਹੀ। ਅਵਰ ਸਗਲ ਮਿਥਿਆਏ ਜਾਣੋ, ਭਜਨ RAM ਕੋ ਸਹੀ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਮਾਨਸ ਦੇਹ ਲਹੀ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਹਾ ਨਹੀਂ। ਨਾਨਕ ਕਹਿਤ ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਹਨ ਜੀ। ਸੋਰਠ ਮਹੱਲਾ ਨਾਵਾਂ। ਮਨ ਰੇ ਕਉਨ ਕੁਮਤ ਤੈ ਲੀਨੀ। ਕੁਮਤ, ਕੁਮਤ ਨਹੀਂ ਕਹਿਣਾ, ਕੁਮਤ, ਖੋਟੀ ਮਤ। ਪਰ ਦਾਰਾ ਨਿੰਦਿਆ ਰਸ ਰਚਿਓ, RAM ਭਗਤ ਨਹਿ ਕੀਨੀ ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕਉ ਧਾਇਆ। ਨਾਹਨ, ਨਹਿਨ ਜਾਂ ਨੈਣ ਨਹੀਂ ਕਹਿਣਾ, ਨਾਹਨ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਾਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਘਾਟ ਪੋਲਾ ਕਹਿਣਾ ਜੀ, ਨਿਰੰਜਨ ਨੰਨੇ ਦੀ ਸਿਹਾਰੀ ਪੜ੍ਹਨੀ ਹੈ, ਨਿਰੰਜਨ ਜਾਂ ਨਿਰੰਜਨ ਨਹੀਂ ਕਹਿਣਾ, ਜੱਜਾ ਵੀ ਪੂਰਾ ਪੜ੍ਹਨਾ ਹੈ, ਯਈਆਂ ਨਾ ਬਣੇ ਨਿਰੰਜਨ।
ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਤ ਮੰਮੇ ਤੇ ਅਧਕ ਲਾਉਣੀ ਹੈ ਜੀ। ਬਹੁਤ ਹਾਹਾ ਪੂਰਾ ਪੜ੍ਹਨਾ, ਬਹੁਤ ਨਹੀਂ ਕਹਿਣਾ, ਬਹੁਤ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਪਦ ਭਜ ਦੋਏ ਸ਼ਬਦ ਪੋਲੇ ਕਹਿਣੇ, ਭੱਜ ਨਹੀਂ ਕਹਿਣਾ, ਭਜ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।